ਮੋਰ ਦੈਨ ਸੱਤ ਸੌ ਤੋਂ ਜ਼ਿਆਦਾ ਨੇਗੇ, ਜਿਨ੍ਹਾਂ ਨੇ ਤਕਰੀਬਨ ਸੌ ਕਰੋੜ ਤੋਂ ਉੱਤੇ ਦੀ ਅਮਾਉਂਟ ਇਹ 'ਚ ਇਨਵੋਲਵ ਆ, ਜਿਹਦੇ 'ਚ ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਤਾਂ ਕਿ ਸਾਰੇ ਬੰਦਿਆਂ ਦੀਆਂ ਅਲੱਗ-ਅਲੱਗ ਐਫ ਆਈ ਆਰਾਂ ਲੌਜ ਹੋਣ, ਕਿਉਂਕਿ ਉਹਨਾਂ ਦੇ ਓਰੀਜਨਲ ਪਾਸਪੋਰਟ ਡਾਕੂਮੈਂਟਸ ਉਹਨਾਂ ਕੋਲ ਪਏ ਨੇ। ਉਹ ਸਾਨੂੰ ਨਾ ਤਾਂ ਹਾਲੇ ਤੱਕ ਪੁਲਿਸ ਕੋਈ ਦੱਸ ਰਹੀ ਹੈ ਵੀ ਉਹ ਰਿਕਵਰ ਕਰੇ ਆ ਜਾਂ ਨਹੀਂ ਕਰੇ, ਕਿਉਂਕਿ ਉਹ ਵਾਪਸ ਨਹੀਂ ਸਾਨੂੰ ਦੇ ਰਹੇ। ਜਿੰਨਾ ਟਾਈਮ ਐਫ ਆਈ ਆਰ ਨਹੀਂ ਹੁੰਦੀ ਸੈਪਰੇਟ, ਓਨਾ ਟਾਈਮ ਉਹ ਜੇ ਅਸੀਂ ਦੁਬਾਰਾ ਅਪਲਾਈ ਵੀ ਕਰਨਾ ਤਾਂ ਉਹ ਸਾਨੂੰ ਪਾਸਪੋਰਟ ਨਹੀਂ ਮਿਲਣਗੇ। ਦੂਜਾ ਜਿਹੜਾ ਅਸੀਂ ਰਿਕੁਐਸਟ ਇਹ ਕਰ ਰਹੇ ਹਾਂ ਵੀ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਨੇ, ਇਹਦੀ ਵਾਈਫ ਆ, ਇਹਦਾ ਬੇਟਾ, ਇਹਦੀ ਬੇਟੀ ਆ, ਤੇ ਜਿਹੜੇ ਇਹਦੇ ਤਕਰੀਬ ਮੋਰ ਦੈਨ ਮੇਰੇ ਖਿਆਲ ਸੌ ਤੋਂ ਉੱਤੇ, ਦੋ ਸੌ ਤੋਂ ਉੱਤੇ EMPLOYE ਨੇ ਇਹਨਾਂ ਦੇ, ਜਿਹੜੇ ਮੇਨ ਇਨਵੋਲਵ ਸੀ, ਜਿਨ੍ਹਾਂ ਦੇ ਮੋਬਾਈਲ ਨੰਬਰ ਅਸੀਂ ਦਿੱਤੇ ਆ, ਬੈਂਕ ਅਕਾਊਂਟ ਅਸੀਂ ਦਿੱਤੇ ਆ, ਜਿਨ੍ਹਾਂ 'ਚ ਅਸੀਂ ਪੇਮੈਂਟ ਟ੍ਰਾਂਸਫਰ ਕਰੀ ਆ, ਉਹਨਾਂ ਨੂੰ ਹਲੇ ਤੱਕ ਇਹਨਾਂ ਨੇ ਇਸ ਕੇਸ 'ਚ ਅਕਿਊਜ਼ ਨਹੀਂ ਬਣਾਇਆ ਹੈਗਾ। ਤੇ ਉਹ ਅਸੀਂ ਡਿਮਾਂਡ ਇਹੀ ਕਰੀ ਆ ਵੀ ਉਹਨਾਂ ਸਾਰਿਆਂ ਨੂੰ ਅਕਿਊਜ਼ਡ ਬਣਾਇਆ ਜਾਵੇ, ਸਾਡੇ ਡਾਕੂਮੈਂਟ ਰਿਕਵਰ ਕਰਾਏ ਜਾਣ, ਜਿਹੜੀ ਸਾਡੀ ਅਮਾਊਂਟ ਆ ਉਹ ਇਹਨਾਂ ਦੇ ਅਕਾਊਂਟ ਫਰੀਜ਼ ਕਰੇ ਜਾਣ, ਪ੍ਰਾਪਰਟੀ ਆ ਜਿਹੜੀ ਉਹ ਅਟੈਚ ਕਰੀ ਜਾਵੇ, ਤਾਂ ਕਿ ਜਿਹੜੀ ਸਾਡੀ ਅਮਾਊਂਟ ਆ ਉਹ ਰਿਕਵਰ ਹੋ ਸਕੇ।
Rudraksh के जो मालिक है, उन पर पहले भी कई एफ I R दर्ज हुए हैं इस मामले को लेकर।
ਹਾਂਜੀ
आपको क्या लगता है कि पुलिस जानबूझकर कार्रवाई नहीं करती?
ਹਾਂ, ਦੇਖੋ, ਉਹ ਕਿਤੇ ਨਾ ਕਿਤੇ ਲੱਗ ਹੀ ਰਿਹਾ ਵੀ ਉਹਨਾਂ ਦੀ ਮਿਲੀ ਭੁਗਤ, ਕਿਉਂਕਿ ਜਦੋਂ ਉਹਦੇ ਪਹਿਲਾਂ ਵੀ ਐਫ ਆਈ ਆਰ ਹੋਈਆਂ ਨੇ ਤਾਂ ਪ੍ਰਸ਼ਾਸਨ ਨੂੰ ਜਾਂ ਇਸ ਚੀਜ਼ ਨੂੰ ਅਲਰਟ ਹੋਣਾ ਚਾਹੀਦਾ ਸੀ ਵੀ ਇਹ ਦੁਬਾਰਾ ਲੋਕਾਂ ਨਾਲ ਫਰਾਡ ਨਾ ਕਰ ਸਕਣ। ਹੁਣ ਵੀ ਉਹ ਕੀ ਕਰਦੇ ਆ, ਪਹਿਲਾਂ ਐਫ ਆਈ ਆਰ ਹੋਈਆਂ, ਉਸ ਟਾਈਮ ਉਹ ਉਹ ਮਾਮਲਾ ਹਾਈਲਾਈਟ ਹੋਇਆ, ਤੋਂ ਬਾਅਦ ਜਦੋਂ ਮਾਮਲਾ ਬੰਦ ਹੋ ਗਿਆ, ਉਹ ਤੋਂ ਬਾਅਦ ਉਹਨਾਂ ਦੁਬਾਰਾ ਫੇਰ ਨਵੀਂ ਫਰਮ ਬਣਾਉਂਦੇ ਆ, ਫੇਰ ਸੇਮ ਕੰਮ ਸਟਾਰਟ ਕਰਦੇ ਆ, ਲੋਕਾਂ ਨਾਲ ਫੇਰ ਉੱਦਾਂ ਹੀ ਫਰਾਡ ਹੁੰਦਾ।
कुछ दिन पहले ही एफ I R होने के बाद rudraksh का जो मालिक है वो फरार हो गया था और पुलिस उसकी तलाश में थी। क्या पुलिस संपर्क में है?
ਨਹੀਂ, ਉਹਨੂੰ ਆਲਰੇਡੀ ਅਰੈਸਟ ਕਰ ਲਿਆ ਹੈਗਾ। ਰਕੇਸ਼ ਰਿਖੀ ਜਿਹੜਾ ਇਹਦਾ ਮਾਲਕ ਸੀਗਾ, ਉਹਨੂੰ ਆਲਰੇਡੀ ਅਰੈਸਟ ਕਰ ਲਿਆ। ਐਫ ਆਈ ਆਰਾਂ ਉਹ 'ਤੇ ਆਲਰੇਡੀ ਪੈਂਤੀ ਤੋਂ ਚਾਲੀ ਐਫ ਆਈ ਆਰਾਂ ਹੋ ਚੁੱਕੀਆਂ ਨੇ ਤੇ ਹਲੇ ਉਹ ਜੇਲ੍ਹ 'ਚ ਹੈ। ਬਟ ਸਾਡਾ ਮੇਨ ਇਸ਼ੂ ਇਹ ਹੈ ਵੀ ਉਹਦੇ ਇਕੱਲਾ ਜੇਲ੍ਹ ਜਾਣ ਨਾਲ ਵੀ ਸਾਡਾ ਪਰਪਸ ਨਹੀਂ ਸੋਲਵ ਹੋ ਰਿਹਾ, ਕਿਉਂਕਿ ਜਿਹੜੀ ਅਮਾਊਂਟ ਆ, ਲੋਕਾਂ ਨੇ ਆਪ ਕਿਸੇ ਨੇ ਆਪਣੀ ਜ਼ਮੀਨ ਵੇਚ ਕੇ ਦਿੱਤੀ ਆ, ਕਿਸੇ ਨੇ ਆਪਣਾ ਕਿਸੇ ਗਹਿਣੇ ਰੱਖ ਕੇ ਦਿੱਤਾ ਗਾ, ਉਹ ਅਮਾਊਂਟ ਰਿਕਵਰ ਨਹੀਂ ਕਰ ਰਹੇ, ਨਾ ਪਾਸਪੋਰਟ ਰਿਕਵਰ ਕਰ ਰਹੇ।
ਤੁਸੀਂ ਫ੍ਰੀ ਲੀਗਲ ਹੈਲਪਲਾਈਨ ਜਾਰੀ ਕਰੀ, ਉਹਦੇ ਬਾਰੇ ਦੱਸੋ।
ਹਾਂ, ਉਹਦੇ 'ਚ ਅਸੀਂ ਇਹ ਕਹਿਣਾ ਵੀ ਜੋ ਵੀ ਇਹਨਾਂ ਦਾ ਵਿਕਟਮ ਹੈ, ਜਿਹਨੂੰ ਕਿਸੇ ਤੋਂ ਸਾਡੇ ਤੋਂ ਹੈਲਪ ਚਾਹੀਦੀ ਹੈ, ਤਾਂ ਗੋਪਾਲ ਸਿੰਘ ਨਹਿਲ, Punjab and Haryana High Court ਮੈਂ ਐਡਵੋਕੇਟ ਹਾਂ। ਮੇਰਾ number double nine one four one double six zero double five, ਮੇਰੇ ਨਾਲ ਕੰਟੈਕਟ ਕਰ ਸਕਦੇ ਆ ਤਾਂ ਕਿ ਉਹਨਾਂ ਨੂੰ ਫਰਦਰ ਗਾਈਡ ਕਰ ਸਕੀਏ, ਕਿਉਂਕਿ ਇਹਨਾਂ ਨੇ ਕਈਆਂ ਨੂੰ ਚੈੱਕ ਦਿੱਤੇ ਹੋਏ ਆ, ਜਿਹਦੇ 'ਚ ਚੈੱਕ ਦੀ ਜੇ ਡੇਟ ਟਾਈਮ ਲੰਘ ਜਾਂਦਾ, ਉਹ ਤੋਂ ਬਾਅਦ ਫਿਰ ਇੱਕ ਸੌ ਅਠੱਤੀ ਦੀ ਜਿਹੜੀ ਕੰਪਲੇਂਟ ਫਾਈਲ ਕਰਨੀ ਉਹ ਦਿੱਕਤ ਆਊਗੀ, ਫਿਰ ਉਹ ਰਿਕਵਰੀ ਸੂਟ ਫਾਈਲ ਕਰਨਾ ਪੈਂਦਾ। ਤਾਂ ਸਾਨੂੰ ਅਸੀਂ ਉਹਨਾਂ ਨੂੰ ਕਹਿੰਦੇ ਵੀ ਜੇ ਟਾਈ ਅਪ ਕਰਨਗੇ ਤਾਂ ਕਿ ਉੱਧਰ ਜਿਹੜੀ ਆਪਣੇ ਰਿਕਵਰੀ ਦੀ ਪ੍ਰੋਸੀਡਿੰਗ ਨੇ ਉਹ ਵੀ ਅਸੀਂ ਨਾਲ ਦੀ ਨਾਲ ਸਟਾਰਟ ਕਰ ਸਕੀਏ।